ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸੰਗਤ ਜੀ, ਮੈਂ ਅੱਜ ਅ, ਇੱਕ ਵਿਸ਼ੇ ਤੇ ਗੱਲ ਕਰਨਾ ਚਾਹੁੰਦਾ ਹਾਂ। ਸਿੱਖੀ ਲਹਿਰ ਉੱਤਰਾਖੰਡ ਯੂਪੀ, ਉਹਨਾਂ ਨੇ ਇੱਕ ਵੀਡੀਓ ਪਾਈ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਬਾਰੇ ਵੀ ਇਹ ਸਾਰਾ ਕੁਝ ਪਖੰਡਵਾਦ ਆ, ਉੱਥੇ ਜਿਹੜੀ ਸੰਗਤ ਜਾਂਦੀ ਆ ਉਹਨਾਂ ਨੂੰ ਅ, ਜਿੱਦਾਂ ਮਤਲਬ ਮਗਰ ਲਾਇਆ ਜਾ ਰਿਹਾ ਆ, ਇਹ ਸਭ ਪੈਸੇ ਬਣਾਉਣ ਦਾ ਢੰਗਵੰਜ ਆ। ਤੇ ਉਹਨਾਂ ਨੂੰ ਮੈਂ ਇੱਕ ਅ, ਬੇਨਤੀ ਕਰਨਾ ਚਾਹੁੰਦਾ ਭਰਾ ਜੀ, ਚਲੋ ਉੱਥੇ ਅ, ਜੇ ਸੰਗਤ ਜਾਂਦੀ ਆ ਆਪਣਾ ਐਤਵਾਰ ਨੂੰ ਜਿਹੜੇ ਤਿੰਨ ਚਾਰ ਘੰਟੇ ਸਾਹਿਬ ਮਹਾਰਾਜ ਦੇ ਅ, ਚਰਨਾਂ ਵਿੱਚ ਕੱਢਦੀ ਆ ਹਨਾ, ਉਹ ਉਹ ਆਪਣੇ ਜਿਹੜੇ ਕੀਮਤੀ ਸਵਾਸ ਆ ਉਹ ਲੇਖੇ ਵਿੱਚ ਲਾਉਂਦੀ ਆ ਸੰਗਤ ਹਨਾ। ਤੇ ਤੁਸੀਂ ਅ, ਕਹਿਣ ਡਏ ਵੀ ਪਖੰਡਵਾਦ ਆ, ਮਤਲਬ ਲੋਕ ਆਪਣੇ ਘਰਾਂ ਵਿੱਚ ਬਹਿ ਜਾਣ, ਉਹ ਜਿਹੜਾ ਅ, ਮਾੜਾ ਮੋਟਾ ਅ, ਤੁਰੇ ਆ, ਲੀਹੇ ਪਾਏ ਆ ਅ, ਪ੍ਰਮਾਤਮਾ ਨੇ, ਉਹਨਾਂ ਤੋਂ ਵੀ ਤੁਸੀਂ ਅ, ਉਸ ਲੀਹ ਤੋਂ ਵੀ ਉਹਨਾਂ ਨੂੰ ਭਟਕਾਉਣਾ ਚਾਹੁੰਦੇ ਆ। ਮੈਨੂੰ ਤੁਹਾਡੇ ਵੀਰ ਜੀ ਇਹ ਵਿਚਾਰ ਬਿਲਕੁਲ ਨਹੀਂ ਸਹੀ ਲੱਗੇ। ਹਾਂ ਚਲੋ ਅਸੀਂ ਅ, ਅ, ਗਿਆਨੀ ਤੇ ਹੈ ਨਹੀਂਗੇ, ਤੁਸੀਂ ਜ਼ਿਆਦਾ ਗਿਆਨੀ ਆ ਸਾਡੇ ਨਾਲੋਂ, ਤੁਹਾਨੂੰ ਜ਼ਿਆਦਾ ਸੋਝੀ ਆ, ਅ, ਤੁਸੀਂ ਹੋ ਸਕਦਾ ਵੀ ਬ੍ਰਹਮ ਗਿਆਨ ਦੀ ਅਵਸਥਾ ਵਿੱਚ ਵੀ ਹੋਵੋ ਜਿਹੜੇ ਇੰਨੀਆਂ ਡੂੰਘੀਆਂ ਗੱਲਾਂ ਕਰ ਰਹੇ ਆ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਭਰਾ ਜੀ, ਜਦੋਂ ਤੇ ਆਪਣੇ ਧਰਮ ਦੇ ਬੰਦੇ ਦੂਜੇ ਧਰਮਾਂ ਵਿੱਚ ਜਾਂਦੇ ਆ, ਫੇਰ ਅਸੀਂ ਉਹਨਾਂ ਨੂੰ ਅਹ, ਜਿੱਦਾਂ ਕਹਿੰਦੇ ਆ ਵੀ ਆ ਵੀ ਪੱਗ ਬੰਨ੍ਹ ਕੇ ਉੱਥੇ ਚੱਲ ਗਿਆ, ਪੱਗ ਬੰਨ੍ਹ ਕੇ ਇਦਾਂ। ਤੇ ਜੇ ਹੁਣ ਆਪਣੇ ਗੁਰੂ ਘਰਾਂ ਵਿੱਚ ਸੰਗਤ ਆਉਣ ਲੱਗ ਪਈ ਆ, ਉਸ ਗੱਲ ਦਾ ਤੁਹਾਨੂੰ ਅਹ, ਤੁਹਾਡੇ ਤੋਂ ਜਰਿਆ ਨਹੀਂ ਜਾਂਦਾ, ਉਸ ਗੱਲ ਦਾ ਤੁਹਾਨੂੰ ਸਾੜਾ ਲੱਗਣ ਡਿਆ ਆ। ਸੋ ਅ, ਇਹਨਾਂ ਚੀਜ਼ਾਂ ਉੱਤੇ ਵੀਰ ਜੀ ਅਹ, ਜਿੱਦਾਂ ਮਤਲਬ ਥੋੜਾ ਧਿਆਨ ਰੱਖਿਆ ਕਰੋ, ਨਾ ਵੀਡੀਓ ਬਾਰ-ਬਾਰ ਇਦਾਂ ਦੀਆਂ ਪਾਇਆ ਕਰੋ ਜਿਹੜਾ ਸੰਗਤ ਦੇ ਮਨ ਵਿੱਚ ਦੁਵਿਧਾ ਆਵੇ ਹਨਾ। ਚਲੋ ਸੰਗਤ ਕਿਸੇ ਬਹਾਨੇ ਅ, ਜਾਂਦੀ ਆ ਉੱਥੇ, ਸਵੇਰ ਨੂੰ ਪੰਜ ਵਜੇ ਜਾ ਕੇ ਦੇਖ ਲਓ ਐਤਵਾਰ ਨੂੰ, ਤਿੰਨ ਤਿੰਨ ਕਿਲੋਮੀਟਰ ਤੱਕ ਗੱਡੀਆਂ ਦੀਆਂ ਬੱਸਾਂ ਦੀਆਂ ਲਾਈਨਾਂ ਲੱਗ ਜਾਂਦੀਆਂ ਆ। ਸੰਗਤ ਆਪਣੇ ਜਿਹੜੇ ਕਾਰਜ ਆ ਸ਼ਨੀਵਾਰ ਨੂੰ ਹੀ ਸਮੇਟ ਲੈਂਦੀ ਆ ਵੀ ਸਵੇਰ ਨੂੰ ਉੱਥੇ ਜਾ ਕੇ ਅਸੀਂ ਚੌਂਕੜੀ ਮਾਰ ਕੇ ਚਾਰ ਤਿੰਨ ਚਾਰ ਘੰਟੇ ਬਹਿਣਾ ਆ। ਤੇ ਜਿਹੜਾ ਐਤਵਾਰ ਨੂੰ ਉੱਥੇ ਚਾਰ ਘੰਟੇ ਬਹਿਣ ਲੱਗ ਪਿਆ, ਤੁਹਾਨੂੰ ਕੀ ਲੱਗਦਾ ਉਹ ਘਰ ਆਣ ਕੇ ਅਹ, ਜਿਹੜਾ ਬਾਕੀ ਛੇ ਦਿਨ ਹੋਊਗੇ ਉਦੋਂ ਪੰਜ ਦਸ ਮਿੰਟ ਨਾ ਬੈਠਦਾ ਹੋਊਗਾ? ਮਤਲਬ ਤੁਸੀਂ ਅਹ, ਲੋਕਾਂ ਨੂੰ ਤੋੜਨ ਡਏ ਆ ਸੰਗਤ ਨੂੰ। ਇਹ ਮੈਨੂੰ ਤੁਹਾਡੀਆਂ ਕਹਿੰਦੇ ਵੀ ਅਗਲਾ ਪਾਰਟ ਆਊਗਾ ਜੀ, ਉਦੂੰ ਅਗਲਾ ਪਾਰਟ ਆਊਗਾ, ਇਹ ਮਤਲਬ ਵਿਊਆਂ ਦੇ ਚੱਕਰ ਵਿੱਚ ਕਿਉਂ ਆਪਣਾ ਸੱਤਿਆਨਾਸ਼ ਆਪ ਕਰ ਰਹੇ ਆ ਤੁਸੀਂ? ਮੈਨੂੰ ਉਦਾਂ ਇਹਨਾਂ ਗੱਲਾਂ ਉੱਤੇ ਮੈਂ ਬੋਲਦਾ ਤਾਂ ਨਹੀਂ ਹੁੰਨਾ, ਪਰ ਤੁਹਾਡੀ ਮੈਂ ਵੀਡੀਓ ਪੂਰੀ ਸੁਣੀ ਤੇ ਮੈਨੂੰ ਅ, ਦਿਲ ਨੂੰ ਜਿੱਦਾਂ ਬੜਾ ਦੁੱਖ ਲੱਗਾ ਵੀ ਸਾਨੂੰ ਅ, ਗੈਰਾਂ ਦੇ ਮਾਰਿਆਂ ਨਹੀਂ ਮਰਦੇ, ਸਾਨੂੰ ਆਪਣਿਆਂ ਤੋਂ ਖਤਰਾ ਹੈ। ਸਾਨੂੰ ਇਸ ਵੇਲੇ ਸਾਡੀ ਕੌਮ ਨੂੰ ਜਿਹੜਾ ਖਤਰਾ ਹੋਇਆ ਪਿਆ ਆਪਣਿਆਂ ਤੋਂ ਹੋਇਆ ਪਿਆ। ਚਲੋ ਸਾਡੇ ਕਈਆਂ ਨੇ ਕਹਿਣਾ ਵੀ ਇਹਦੇ ਵਾਲ ਕੱਟੇ ਆ, ਇਹ ਬੋਲਣ ਡਿਆ ਆ। ਮੇਰਾ ਸਾਲਾ ਆਇਆ ਸਕਾ, ਉਹਦਾ ਏਜੰਟਾਂ ਤੋਂ ਸੱਤ ਲੱਖ ਰੁਪਈਆ ਫਸ ਗਿਆ ਸੀ ਤੇ ਉਹਦੇ ਮਨ ਵਿੱਚ ਆਇਆ ਵੀ ਅ, ਸੰਗਤ ਜਾਂਦੀ ਆ ਉੱਥੇ ਚੁਪਹਿਰੇ ਕੱਟਣ। ਉਦਾਂ ਚਲੋ ਉਹ ਪਾਠ ਕਰਦਾ ਸੀਗਾ, ਪਰ ਥੋੜਾ ਜਿਹਾ ਮਤਲਬ ਉਹ ਇੰਨਾ ਨਹੀਂ ਸਮਾਂ ਕੱਢਦਾ ਹੁੰਦਾ ਸੀ, ਥੋੜਾ ਸਮਾਂ ਕੱਢਦਾ ਹੁੰਦਾ ਸੀ। ਉਹਦੇ ਮਨ ਵਿੱਚ ਜਦੋਂ ਇਹ ਗੱਲ ਆਈ ਤੇ ਉਹਨੇ ਜਾਣਾ ਸ਼ੁਰੂ ਕਰ ਦਿੱਤਾ ਉੱਥੇ। ਪਹਿਲਾਂ ਉਹਨੇ ਦਰਬਾਰ ਸਾਹਿਬ ਜਾਣਾ ਮਹਾਰਾਜ ਦੇ ਉੱਤੇ, ਫਿਰ ਉਹਨੇ ਆਣ ਕੇ ਚੁਪਹਿਰਾ ਸਾਹਿਬ ਅਹ, ਦੀ ਸੇਵਾ ਕਰਨੀ ਉੱਥੇ, ਮਤਲਬ ਸਿਮਰਨ ਕਰਨਾ ਹਨਾ, ਬਹਿ ਕੇ ਪਾਠ ਸੁਣਨਾ।
ਭਾਜੀ ਦੂਜਾ ਚੁਪਹਿਰਾ ਸੀਗਾ ਉਹਦਾ ਹਜੇ, ਤੇ ਉਹਨੂੰ ਚੰਡੀਗੜ੍ਹੋਂ ਫੋਨ ਆ ਗਿਆ, ਖਰੜ ਉਹਦੇ ਪੈਸੇ ਫਸੇ ਸੀਗੇ। ਮਤਲਬ ਚੰਡੀਗੜ੍ਹੋਂ ਫੋਨ ਆ ਗਿਆ, ਕੋਈ ਚੰਡੀਗੜ੍ਹ ਦਾ ਬੰਦਾ ਸੀ, ਉਹਨੇ ਅਹ, ਉਹਨੂੰ ਫੋਨ ਕੀਤਾ ਵੀ ਜਾ ਉੱਥੇ ਜਾ ਕੇ ਅਹ, ਥਾਣੇਦਾਰ ਸਾਹਿਬ ਨੂੰ ਮਿਲ ਲਾ ਹਨਾ। ਤੇ ਉਹ ਉਦਣ ਗਿਆ ਸੀਗਾ, ਉਹਨੂੰ ਕਹਿੰਦੇ ਆ ਜਾ ਤੇਰੀ ਕੰਪਲੇਂਟ ਦਰਜ ਕਰਾਉਣੀ। ਉਹ ਉੱਥੇ ਗਿਆ ਕੰਪਲੇਂਟ ਦਰਜ ਕਰਾਉਣ ਤੇ ਉਦਣ ਹੀ ਉਹ ਪੈਸੇ ਲੈ ਕੇ ਆਇਆ ਸੀ। ਮਤਲਬ ਪ੍ਰਮਾਤਮਾ ਦੇ ਪਾਸੇ ਜਦੋਂ ਤੁਸੀਂ ਤੁਰਦੇ ਆ, ਅਹ, ਪ੍ਰਮਾਤਮਾ ਦਾ ਨਾਮ ਤੇ ਅਹ, ਇੰਨਾ ਅਹ, ਉਹਦਾ ਫਲ ਆ, ਜੇ ਕੋਈ ਉਤਲੇ ਮਨੋਂ ਵੀ ਲੈਣ ਲੱਗ ਪਵੇ ਹਨਾ, ਪ੍ਰਮਾਤਮਾ ਉਹਨੂੰ ਵੀ ਕਿਸੇ ਚੀਜ਼ ਦੀ ਥੋੜ ਨਹੀਂ ਆਉਣ ਦਿੰਦਾ ਵੀ ਚਲੋ ਘੱਟੋ ਘੱਟ ਲੈਂਦਾ ਤਾਂ ਹੈ। ਉਹਨਾਂ ਨਾਲੋਂ ਚੰਗਾ ਜਿਹੜੇ ਅਹ, ਮੈਨੂੰ ਚੇਤੇ ਹੀ ਨਹੀਂ ਕਰਦੇ, ਮੈਂ ਜਿਨ੍ਹਾਂ ਨੂੰ ਦੁਨੀਆ ਤੇ ਭੇ- ਭੇਜਿਆ ਉਹ ਭੁੱਲ ਗਏ ਆ। ਇਨਸਾਨ ਜਿਸ ਵੀ ਅਹ, ਸਰੂਪ ਵਿੱਚ, ਜਿਸ ਵੀ ਅਵਸਥਾ ਵਿੱਚ, ਜਿਸ ਵੀ ਧਰਮ ਵਿੱਚ ਉਸ ਪ੍ਰਮਾਤਮਾ ਨੂੰ ਚੇਤੇ ਕਰਦਾ ਆ, ਅਹ, ਸਮਝ ਲਓ ਵੀ ਪ- ਪ- ਪ੍ਰਮਾਤਮਾ ਦੀ ਉਹਦੇ ਉੱਤੇ ਨਿਗਾਹ ਜਿਹੜੀ ਸਵੱਲੀ ਆ, ਉਹ ਤਾਂ ਹੀ ਅਹ, ਪ੍ਰਮਾਤਮਾ ਦੇ ਰੰਗ ਵਿੱਚ ਰੰਗਿਆ ਹੋਇਆ ਆ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਆਗਿਆ ਲੈਣਾ ਸੰਗਤ ਚੋਂ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਤੱਕ ਪਹੁੰਚ ਜਾਵੇ ਜਿੱਥੇ ਤੱਕ ਮੈਂ ਵੀਡੀਓ ਪਹੁੰਚਾਉਣੀ ਚਾਹੁੰਦਾ।